ਪਹੁੰਚੇ ਜੀ ਪਟਿਆਲੇ ਦੇ ਘਨੌਰ ਰੋਡ ਦੇ ਉੱਤੇ ਇੱਕ ਪਿੰਡ ਪੈਂਦਾ ਹੈ ਸੀਲ, ਜਿੱਥੇ ਕਿ ਇੱਕ ਵੱਡੀ ਮਾਨਤਾ ਹੈ।
ਇੱਥੇ ਦੱਸਿਆ ਜਾਂਦਾ ਵੀ 1193 AD 'ਚ ਜਿਸ ਮੁਹੰਮਦ ਗੋਰੀ ਆਇਆ।
ਬੜੀ ਖਰਾਬ ਹੋ ਗਈ ਸੀ, ਸਭ ਨੇ ਜਵਾਬ ਦੇ ਦਿੱਤਾ ਸੀ ਕਿ ਨਹੀਂ ਬਚਣਗੇ। ਅਸੀਂ ਮਾਤਾ ਦਾ ਸੀਤਲਾ ਦਾ ਭਰੋਸਾ ਕੀਤਾ ਕਿ ਮਾਂ, ਜਦੋਂ ਵੀ ਆਵਾਂਗੇ ਤੇਰੇ ਦਰਬਾਰ ਮੱਥਾ ਟੇਕਣ ਆਵਾਂਗੇ, ਇਹਨਾਂ ਨੂੰ ਠੀਕ ਠਾਕ ਕਰ ਦੋ।
ਇਹ ਇੱਕੋ ਮੰਦਿਰ ਜੋ ਸਭ ਤੋਂ ਵੱਡਾ ਮਾਤਾ ਸੀਤਲਾ ਦਾ ਮੰਦਿਰ ਮੰਨਿਆ ਜਾਂਦਾ ਹੈ, ਜਿੱਥੇ ਕਿ ਲੋਕ ਇੱਥੇ ਆ ਕੇ ਵਰ ਪਾਉਂਦੇ ਨੇ।
ਇਹ ਬਹੁਤ ਬਿਮਾਰ ਹੋ ਗਏ ਸੀ, ਪਤਾ ਨਹੀਂ ਚੱਲਿਆ ਸੀ ਇਹਨੂੰ ਕੀ ਹੋ ਗਿਆ ਸੀ। ਬੜਾ ਇਲਾਜ ਕਰਾਇਆ ਸੀ।
ਬਹੁਤ ਮੰਨਣਾ ਜੀ ਇਹਨੂੰ ਅਸੀਂ, ਸਾਨੂੰ ਬਹੁਤ ਕੁਝ ਦੇ ਰੱਖਿਆ ਮਾਤਾ।
ਵੱਧ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੋ ਮਾਤਾ ਨੂੰ ਮੰਨਣ ਵਾਲੇ ਜੈ ਮਾਤਾ ਸੀਤਲਾ ਦੀ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ ਸੁਮਨ ਤੇ ਤੁਸੀਂ ਵੇਖ ਰਹੇ ਹੋ MS news 1। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਟਿਆਲੇ ਦੇ ਘਨੌਰ ਰੋਡ ਦੇ ਉੱਤੇ ਇੱਕ ਪਿੰਡ ਪੈਂਦਾ ਹੈ ਸੀਲ, ਜਿੱਥੇ ਕਿ ਇੱਕ ਵੱਡੀ ਮਾਨਤਾ ਹੈ, ਸਭ ਤੋਂ ਵੱਡਾ ਮੰਦਿਰ, ਪ੍ਰਾਚੀਨ ਮੰਦਿਰ ਹੈ ਇਹ ਮੰਨਿਆ ਜਾਂਦਾ ਇਹ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇੱਕੋ ਮੰਦਿਰ ਜੋ ਸਭ ਤੋਂ ਵੱਡਾ ਮਾਤਾ ਸੀਤਲਾ ਦਾ ਮੰਦਿਰ ਮੰਨਿਆ ਜਾਂਦਾ ਹੈ, ਜਿੱਥੇ ਕਿ ਲੋਕ ਇੱਥੇ ਆ ਕੇ ਵਰ ਪਾਉਂਦੇ ਨੇ। ਸੋ ਇੱਥੇ ਮਾਤਾ ਦੇ ਝਾੜੇ ਜੋ ਦੱਸਿਆ ਜਾਂਦਾ ਹੈ ਕਿ ਦਿਨਾਂ ਦੇ ਵਿੱਚ ਠੀਕ ਹੋ ਜਾਂਦੇ ਨੇ ਬੱਚੇ, ਜਿਨ੍ਹਾਂ ਨੂੰ ਚੇਚਕ ਦੀ ਬਿਮਾਰੀ ਜਾਂ ਮਾਤਾ ਦੀ ਬਿਮਾਰੀ ਇੱਥੇ ਆ ਕੇ ਠੀਕ ਹੁੰਦੀ ਹੈ, ਕਿਉਂਕਿ ਇਹ ਪ੍ਰਾਚੀਨ ਮੰਦਿਰ ਹੈ। ਸੋ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਮੰਦਿਰ ਕਈ ਸੌ ਸਾਲ ਪੁਰਾਣਾ ਮੰਦਿਰ ਹੈ। ਇਸ ਦਾ ਇਤਿਹਾਸ ਵੀ ਇੱਕ ਅਲੱਗ ਇਤਿਹਾਸ ਹੈ, ਵੱਡਾ ਇਤਿਹਾਸ ਹੈ, ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਸੋ ਨਾਲ ਦੀ ਨਾਲ ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਘਨੌਰ ਰੋਡ ਦੇ ਉੱਤੇ, ਜੋ ਇਹ ਪਟਿਆਲੇ ਦੇ ਘਨੌਰ ਰੋਡ ਦੇ ਉੱਤੇ ਇੱਕ ਪਿੰਡ ਸੀਲ ਤੇ ਇੱਥੇ ਇਹ ਮੰਦਿਰ ਮੌਜੂਦ ਹੈ, ਜਿਸ ਦੀ ਬਹੁਤ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੋ ਮਾਨਤਾ ਹੈ, ਕਿਉਂਕਿ ਤੋਂ ਵੱਡਾ ਮੰਦਿਰ ਜੋ ਪਿੰਡ ਸੀਲ ਦੇ ਵਿੱਚ ਹੀ ਦੱਸਿਆ ਜਾਂਦਾ, ਜੋ ਪਿੱਛੇ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਵਿਖਾ ਰਹੇ ਹਾਂ। ਸੋ ਗੱਲਬਾਤ ਵੀ ਕਰਾਂਗੇ, ਕਿਉਂਕਿ ਥੋੜੇ ਦਿਨਾਂ ਦੇ ਵਿੱਚ ਹੀ ਮਾਤਾ ਦਾ ਮੇਲਾ ਏ। ਸੋ ਦੂਰ ਦੁਰੇਡੇ ਤੋਂ ਇੱਥੇ ਸੰਗਤ ਆਂਦੀ ਹੈ ਮਾਤਾ ਦੇ ਮੱਥਾ ਟੇਕਣ ਦੇ ਲਈ। ਸੋ ਗੱਲਬਾਤ ਵੀ ਕਰਾਵਾਂਗੇ, ਪੁਜਾਰੀ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਪੁੱਛਾਂਗੇ ਵੀ ਕਿੱਥੋਂ ਕਿੱਥੋਂ ਤੋਂ ਜੋ ਦੁਨੀਆ ਇੱਥੇ ਆ ਕੇ ਠੀਕ ਹੁੰਦੀ ਹੈ। ਸੋ ਉਹਨਾਂ ਦੇ ਮਾਤਾ ਰਾਣੀਏ ਗੁਲਗੁਲੇ ਖਾਣੀਏ, ਬੱਚਿਆਂ ਨੂੰ ਰਾਜੀ ਰੱਖੀਂ। ਸੋ ਸਾਡੇ ਨਾਲ ਮੰਦਿਰ ਦੇ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਆ। ਇਹੀ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ ਜੀ, ਜਿਹੜਾ ਇਹਦਾ ਇਤਿਹਾਸ ਹੈ ਉਹ ਕੀ ਹੈ ਜੀ?
ਇਹ ਮਹੰਤ ਕਰਮਦਾਸ, ਮੈਂ ਬੋਲ ਰਿਹਾ, ਮਹੰਤ ਕਰਮਦਾਸ, ਪੁੱਤਰ ਚਰਨਦਾਸ। ਇਹ ਸੀਤਲਾ ਮਾਤਾ ਦਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ।
ਇੱਥੇ ਦੱਸਿਆ ਜਾਂਦਾ ਵੀ 1193 AD 'ਚ ਜਿਸ ਮੁਹੰਮਦ ਗੋਰੀ ਆਇਆ, ਉਸਨੇ ਕਾਬਲ ਤੋਂ ਦਿੱਲੀ ਤੇ ਹਮਲਾ ਕਰਦਾ ਆਉਂਦਾ ਸੀ। ਕਾਬਲ ਤੋਂ ਦਿੱਲੀ ਕੋਹ ਕੋਹ ਦੇ ਪਿੰਡ ਹੁੰਦੇ ਲੁੱਟਦਾ ਆਉਂਦਾ ਸੀਗਾ। ਉਹ ਲੁੱਟਦਾ ਲੁੱਟਦਾ ਸਾਰੇ ਪਿੰਡਾਂ ਨੂੰ ਲੁੱਟਦਾ ਲੁੱਟਦਾ ਇੱਥੇ 117 ਵਿੱਘੇ ਦਾ ਪਿੰਡ ਸੀਗਾ ਇਹ, ਜਿਸ ਨੂੰ ਇਹਨੂੰ ਬਹੁਤ ਮਿਹਨਤ ਨਾਲ, ਬਹੁਤ ਉਸ ਨਾਲ ਕਬਜ਼ਾ ਕਰਿਆ ਸੀਗਾ। ਕਬਜ਼ਾ ਕਰਨ ਤੋਂ ਬਾਅਦ ਆਪਣੇ ਸਾਤਲ ਖਾਂ ਸੂਬੇਦਾਰ ਨੂੰ ਉਰੇ ਮੁਆਵਜ਼ਾ ਇਕੱਠਾ ਕਰਨ ਵਾਸਤੇ ਲਾ ਗਿਆ ਸੀਗਾ। ਉਹਨੇ ਅੱਤਿਆਚਾਰ ਸ਼ੁਰੂ ਕਰਤਾ ਸੀਗਾ ਵੀ ਜਿਹੜੀ ਕੰਨਿਆ ਵਿਆਹੀ ਜਾਈ ਉਹਦੇ ਹਵਸ ਦਾ ਸ਼ਿਕਾਰ ਬਣ ਜਾਂਦੀ ਸੀਗੀ। ਉਸਨੇ ਲੁੱਟਦੇ ਲੁੱਟਦੇ ਫਿਰ ਇੱਕ ਕੰਨਿਆ ਨੇ, ਮਕਾਨ ਮਾਤਾ ਸੀਤਲਾ ਕਿਹਾ ਜਾਂਦਾ, ਇਸ ਕੰਨਿਆ ਦਾ ਘਰ ਸੀਗਾ, ਜਿੱਥੇ ਉਹ ਕੰਨਿਆ ਨੇ ਮਾਤਾ ਦੀ ਤਪੱਸਿਆ ਕਰੀ ਸੀ। ਫਿਰ ਮਾਤਾ ਡੋਲੇ ਦੇ ਰੂਪ ਚ ਆਈ ਸੀ ਉਰੇ। ਡੋਲੇ ਦੇ ਰੂਪ ਚ ਉਸਨੇ ਇੱਕ ਸਾਤਲ ਖਾਂ ਸੂਬੇਦਾਰ ਨੇ ਉਸ ਦਾ ਡੋਲਾ ਰੋਕ ਲਿਆ ਸੀਗਾ। ਡੋਲਾ ਰੋਕ ਕੇ ਉਹਨੂੰ ਕਿਹਾ ਸੀ ਮਾਤਾ ਨੇ, ਕੰਨਿਆ ਦੇ ਰੂਪ ਸੀ, ਉਹਨੂੰ ਪਤਾ ਨਹੀਂ ਸੀ ਵੀ ਕੀ ਹੈ ਕੀ ਨਹੀਂ, ਉਹਨੂੰ ਇੱਕ ਕੰਨਿਆ ਨਜ਼ਰ ਆਉਂਦੀ ਸੀ। ਤਾਂ ਉਸਨੇ ਕਿਹਾ ਵੀ ਤੂੰ ਆਪਣਾ ਅੱਤਿਆਚਾਰ ਛੱਡ ਦੇ, ਮੈਂ ਤੈਨੂੰ ਬਖਸ਼ ਦਿੰਦੀ ਹਾਂ। ਪਰ ਉਸਨੂੰ ਨਹੀਂ, ਅਹੰਕਾਰ ਸੀ, ਮੈਂ ਸੀ। ਫਿਰ ਮਾਤਾ ਨੇ ਇਸ ਕੰਨਿਆ ਨੂੰ ਆਵਾਜ਼ ਲਾਈ ਸੀ, ਤੂੰ ਮੇਰੀ ਤਪੱਸਿਆ ਕਰ ਰਹੀ ਹੈ, ਵੀ ਦੱਸ। ਇਸ ਕੰਨਿਆ ਨੇ ਕਿਹਾ ਸੀ, ਮਾਤਾ, ਉਰੇ ਕੋਈ ਵੀ ਕੰਨਿਆ ਸੁੱਚੀ ਨਹੀਂ ਰਹੀ ਹੈਗੀ, ਸਾਰੇ ਇਹਦੇ ਹਵਸ ਦਾ ਸ਼ਿਕਾਰ ਬਣ ਗਿਆ। ਫਿਰ ਮਾਤਾ ਨੇ ਦੁਰਗਾ ਦਾ ਰੂਪ ਧਾਰ ਕੇ ਇਸ ਸਾਰੇ ਪਿੰਡ ਨੂੰ ਚੱਕ ਕੇ ਪੁੱਠਾ ਮਾਰਤਾ ਸੀ, ਜਿਸ ਨੂੰ ਕਿ ਮਕਾਨ ਮਾਤਾ ਸੀਤਲਾ ਕਿਹਾ ਜਾਂਦਾ ਹੈ।
ਅਭੀ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਪੂਰੇ ਜੋ PGI ਦੇ ਵਿੱਚ, ਹਸਪੀਟਲਾਂ ਦੇ ਵਿੱਚ ਜਿਹੜੇ ਮਰੀਜ਼ਾਂ ਨੂੰ ਰੋਗ ਜਿਨ੍ਹਾਂ ਦੇ ਠੀਕ ਨਹੀਂ ਹੁੰਦੇ, ਉਹਨਾਂ ਨੂੰ ਇੱਥੇ ਆ ਕੇ ਉਹ ਰੋਗ ਠੀਕ ਹੁੰਦੇ ਆ।
ਹਾਂਜੀ, ਹਾਂ। ਉਰੇ ਆ ਕੇ ਮਾਤਾ ਦਾ 3 ਦਿਨ ਝਾੜਾ ਪੈਂਦਾ ਹੈ। ਜਿਨ੍ਹਾਂ ਨੂੰ ਮਤਲਬ ਕਿ ਕੋਈ ਵੀ ਪ੍ਰੋਬਲਮ ਹੈ, ਜਿਹੜਾ ਉਰੇ ਆਉਂਦਾ, ਮਾਤਾ ਦਾ ਬੁਲਾਣਾ ਹੀ ਔਖਾ ਹੈ। ਜਿਹੜਾ ਬੰਦਾ ਉਰੇ ਆ ਗਿਆ, ਉਸ ਦੀ ਦਾਤੀ ਦੀ ਕਿਰਪਾ ਹੋ ਜਾਂਦੀ ਹੈ ਉਹਦੇ ਤੇ। ਉਹਦਾ ਰੋਗ ਸਾਰੇ ਠੀਕ ਹੋ ਜਾਂਦੇ ਆ।
ਤੇ ਜਿਹੜੀ ਇਲਾਕੇ ਦੀ ਸੰਗਤ ਕਿੰਨੀ ਕੁ ਇੱਥੇ ਸ਼ਮੂਲੀਅਤ ਕਰਦੀ, ਕਿਉਂਕਿ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਮੇਲਾ ਵੀ ਆਉਣ ਵਾਲਾ ਹੈ ਜੀ।
ਹਾਂ, ਹੁਣ ਮਾਤਾ ਦਾ ਦਿਨ ਹੈ, ਬਾਸੜਿਆਂ ਦਾ ਮੇਲਾ ਭਰੇਗਾ 2 ਅਪ੍ਰੈਲ ਨੂੰ, ਜਿੱਥੇ ਕਿ ਸੰਗਤ ਜਿਨ੍ਹਾਂ ਨੇ ਮਤਲਬ ਕਿ ਬੱਚੇ ਹੋਣੇ ਆ, ਕੋਈ ਝੰਡ ਕਰਨੀ ਆ ਜਾਂ ਕੋਈ ਸੁੱਖਣਾ ਹੈ, ਉਹ 2 ਅਪ੍ਰੈਲ ਨੂੰ ਮਾਤਾ ਦਾ ਸਾਲ ਬਾਅਦ ਬਾਸੜਿਆਂ ਦਾ ਮੇਲਾ ਭਰਦਾ, ਉਰੇ ਮੱਥਾ ਟੇਕਦਾ ਉਹਦਾ ਆ ਕੇ। ਚਾਹੇ ਕਿਸੇ ਦਾ ਮਤਲਬ ਕਿ ਬਾਹਰ ਬੈਠਿਆ, ਫੋਰਨ 'ਚ ਬੈਠਿਆ, ਕਿਤੇ ਵੀ, 5.25 ਸਾਲ ਦੀ ਸੁੱਖ ਲੱਗਦੀ ਹੈ, ਕਿਸੇ ਦੀ 1.25 ਸਾਲ ਦੀ ਲੱਗਦੀ ਹੈ, ਉਰੇ ਮੱਥਾ ਟੇਕਣ ਆਉਣਗੇ ਹੀ ਆਉਣਗੇ।
ਜਿਹੜੇ ਰੋਡ ਹੈ ਜੀ, ਘਨੌਰ ਰੋਡ ਤੇ ਇਹ ਜਿਹੜਾ ਮੰਦਿਰ ਹੈ, ਸੀਲ ਮੰਦਿਰ, ਇੱਦਾਂ ਦਾ ਕੋਈ ਹੋਰ ਮੰਦਿਰ ਵੀ ਹੈ ਪੰਜਾਬ ਦੇ ਵਿੱਚ ਕਿਤੇ?
ਪੰਜਾਬ ਤੇ ਐ ਮੰਦਿਰ ਤਾਂ ਬਹੁਤ ਹੈ, ਮਤਲਬ ਕਿ ਪ੍ਰਾਚੀਨ ਮੰਦਿਰ ਪੰਜਾਬ 'ਚ ਇਹੀ ਹੈ ਜਿੱਥੇ ਮਾਤਾ ਦਾ ਵਾਸ ਹੈ। ਠੀਕ ਹੈ, ਮੰਦਿਰ ਬਹੁਤ ਹੈ, ਐਸੀ ਉਹ ਕੋਈ ਗੱਲ ਨਹੀਂ ਹੈਗੀ। ਤੇ ਮੇਨ ਮੰਦਿਰ ਮਾਤਾ ਦਾ ਪੰਜਾਬ 'ਚ ਹੀ।
ਜੋ ਇੱਧਰ ਇਲਾਕੇ ਦੇ ਵਿੱਚ ਤਾਂ ਚਲੋ ਮਾਨਤਾ ਹੈਗੀ ਹੈ, ਹੋਰ ਜਿਹੜੇ ਬਾਹਰ ਦੇ ਇਲਾਕੇ ਮਾਤਾ ਦੀ ਕਿੰਨੀ ਕੁ ਜੋ ਮਾਨਤਾ ਰੱਖਦੇ ਆ ਕਿ ਇੱਥੇ ਆ ਕੇ ਮੱਥਾ ਟੇਕ ਦੂਰ ਦੁਰਾਡੇ ਦੇ?
ਉੱਥੇ ਬਹੁਤ ਦੂਰ ਦੂਰ ਤੇ ਲੋਕ ਤੇ ਹਿਮਾਚਲ ਦੇ, ਹਰਿਆਣੇ ਦੇ, ਹੁਣ ਵੀ ਦਿੱਲੀ ਦੇ ਲੋਕ ਆਏ ਹੋਏ ਆ, ਮੱਧ ਪ੍ਰਦੇਸ਼, ਸਾਰੇ ਮਤਲਬ ਕਿ ਦੁਨੀਆ ਬਹੁਤ ਦੂਰ ਦੂਰ ਤੇ ਆਉਂਦੀ ਹੈ। ਜੋ ਪੁਰਾਣੇ ਟਾਈਮ ਤੋਂ ਹੀ ਚੱਲਦੇ ਆ ਰਹੇ, ਉਹ ਚੱਲਦੇ ਹੀ ਆ ਰਹੇ।
ਹੋਰ ਕਿਹੜੇ ਕਿਹੜੇ ਰੋਗ ਜੋ ਇੱਥੇ ਆ ਕੇ ਸੰਗਤ ਦੇ ਠੀਕ ਹੁੰਦੇ?
ਹਾਂ, ਉਰੇ ਮਾਤਾ ਦਾ ਜਿਵੇਂ ਟਾਈਫਾਇਡ ਹੈ, ਟਾਈਫਾਇਡ ਨਹੀਂ ਕਿਸੇ ਦਾ, ਮਤਲਬ ਕਿ ਦੁਨੀਆ ਦੀਆਂ ਜਿੰਨੀਆਂ ਵੀ ਬਿਮਾਰੀਆਂ ਇਸ ਦਾਤੀ ਦੇ ਹੁਕਮ ਨਾਲ ਹੀ ਸ਼ੁਰੂ ਹੁੰਦੀਆਂ, ਇਸ ਦਾਤੀ ਦੇ ਹੁਕਮ ਨਾਲ ਹੀ ਖਤਮ ਹੁੰਦੀਆਂ। ਮਤਲਬ ਕਿ ਕੋਈ ਵੀ ਰੋਗ ਹੈ ਜਿਹੜਾ ਮਤਲਬ ਕਿ ਆ ਗਿਆ, ਉਸ ਤੇ ਦਾਤੀ ਦੀ ਕਿਰਪਾ ਹੁੰਦੀ ਹੈ।
ਮਤਲਬ ਇਸ ਤਰ੍ਹਾਂ ਡਾਕਟਰਾਂ ਕੋਲ ਜਿਹੜੇ ਲੋਕ ਜਾਂਦੇ ਆ, ਮਤਲਬ ਡਾਕਟਰਾਂ ਦਾ ਦੇਖੋ ਇੱਕੋ ਇਲਾਜ ਆ, ਜਾਂਦੇ ਸਾਰ ਹੀ ਹਰ ਇੱਕ ਇਨਸਾਨ ਦੇ ਗਲੂਕੋਸ ਲਾਉਂਦੇ ਆ। ਜਿਸ ਕਰਕੇ ਗਲੂਕੋਸ ਲਾਉਣ ਕਰਕੇ ਮਾਤਾ ਦੀ ਭੜਕਣਾ ਸ਼ੁਰੂ ਹੋ ਜਾਂਦੀ, ਕਿਉਂਕਿ ਮਾਤਾ ਦੇ ਜਿਹੜੀ ਅੰਦਰ ਹੁੰਦੀ ਹੈ ਗਰਮੈਸ਼ ਹੁੰਦੀ ਹੈ, ਜਦੋਂ ਗਲੂਕੋਸ ਲੱਗਦਾ ਤਾਂ ਭੜਕਦੀ ਹੈ। ਭੜਕਣ ਨਾਲ ਉਸ ਦਾ ਮਤਲਬ ਕਿ ਹਾਲਤ ਖਰਾਬ ਹੋ ਜਾਂਦੀ ਹੈ। ਉਹ ਹਾਲਤ ਖਰਾਬ ਨਾ ਹੋਣ ਨਾਲ ਫਿਰ ਦਾਤੀ ਦਾ ਕਈ ਦਫਾ ਹੁੰਦਾ ਕਿਸੇ ਦੇ ਸਿਰ ਤੇ ਚੜ੍ਹ ਜਾਂਦੀ ਹੈ, ਕਿਸੇ ਦਾ ਬੁਖਾਰ ਹੀ ਨਹੀਂ ਉਤਰਦਾ। ਫਿਰ ਉਹ ਜੇ ਦਾਤੀ ਦੀ ਆਉਂਦੀ ਹੈ, ਮਿਹਰ ਹੁੰਦੀ ਹੈ, ਤਾਂ ਉਹ ਆ ਕੇ ਕਿਰਪਾ ਹੋ ਜਾਂਦੀ ਹੈ।
ਜਿਹੜਾ ਮਾਤਾ ਦਾ ਮੱਥਾ ਟੇਕਦਾ ਹੈ ਜੀ, ਜਿਹੜਾ ਝਾੜਾ ਹੁੰਦਾ ਹੈ, ਉਹ ਕੋਈ ਵਿਸ਼ੇਸ਼ ਦਿਨ ਹੁੰਦੇ ਹੈ ਜੀ?
ਹਾਂਜੀ, ਮਤਲਬ ਕਿ ਮੰਗਲਵਾਰ ਔਰ ਵੀਰਵਾਰ ਛੱਡ ਕੇ ਮਾਤਾ ਦਾ ਝਾੜਾ ਹੁੰਦਾ ਹੈ। ਤੇ ਸਵਾ ਮਹੀਨੇ ਬਾਅਦ ਮੱਥਾ ਟਿਕਦਾ ਉਹਦਾ, ਜਦ ਬੱਚਾ ਠੀਕ ਹੁੰਦਾ, ਸਵਾ ਮਹੀਨੇ ਬਾਅਦ ਉਹਦਾ ਮੱਥਾ ਟਿਕਦਾ। ਕਹਿੰਦੇ ਹੁੰਦੇ ਵੀ ਸਾਡੇ ਮਾਤਾ ਘਰ ਚ ਆਵੇ, ਸਾਡਾ ਫੇਰਾ ਦੇ ਕੇ ਜਾਵੇ। ਹੁਣ ਉਹ ਲੋਕ ਡਰਨ ਲੱਗ ਗਏ। ਪਹਿਲਾਂ ਕੋਈ ਐਸੀ ਗੱਲ ਨਹੀਂ ਸੀ, ਮਾਤਾ ਦਾ ਫੇਰਾ ਹਰ ਇਨਸਾਨ ਪਵਾਉਣਾ ਚਾਹੁੰਦਾ ਸੀ, ਸਾਡਾ ਘਰ ਸੁੱਚਾ ਹੋ ਜਾਏਗਾ। ਪਰ ਹੁਣ ਉਹ ਲੋਕ ਨੂੰ ਉਹ ਬਿਮਾਰੀ ਦੇ ਤੌਰ ਤੇ ਦੇਖਣ ਲੱਗ ਗਏ ਵੀ ਮਾਤਾ ਸਾਨੂੰ ਔਖਾ ਕਰ ਰਹੀ ਹੈ। ਹੁਣ ਮਤਲਬ ਕਿ ਹਾਲਾਤ ਦੇ ਨਾਲ ਨਾਲ ਲੋਕਾਂ ਦੇ ਵਿਚਾਰ ਹੋਰ ਤਰ੍ਹਾਂ ਦੇ ਹੋ ਗਏ।
ਕਈ ਲੋਕ ਐਦਾਂ ਦੇ ਵੀ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਲੋਕ ਗੱਲਾਂ ਕਰਦੇ ਆ ਕਿ ਐਦਾਂ ਦੀ ਜਿਹੜੀ ਬਿਮਾਰੀ ਆ ਇਹ, ਤੁਸੀਂ ਕਿਉਂ ਐਦਾਂ ਝਾੜੇ ਝੂੜੇ ਕਰਾਉਂਦੇ, ਡਾਕਟਰ ਕੇ ਪਾਸ ਠੀਕ ਹੋ ਜਾਂਦੇ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਪੁਰਾਣੇ ਸਮੇਂ ਤੋਂ ਐਦਾਂ ਚੱਲਦਾ ਆ ਰਿਹਾ ਜੀ।
ਦੇਖੋ, ਹੁਣ ਸਾਇੰਸ ਦਾ ਜ਼ਮਾਨਾ ਹੈ, ਸਾਰੇ ਆਪਣੇ ਆਪਣੇ ਵਿਚਾਰ ਰੱਖਦੇ ਆ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਹੁਣ ਆਪਾਂ ਜੇ ਸੋਚੀਏ ਡਾਕਟਰ ਜਿਹੜੇ ਨਹੀਂ ਇਲਾਜ ਕਰ ਸਕਦੇ, ਉਰੇ ਆ ਕੇ ਠੀਕ ਹੋ ਜਾਂਦੇ ਆ, ਤਾਂ ਉਹਨਾਂ ਨੂੰ ਪੁੱਛਿਆ ਜਾਵੇ ਕਿਵੇਂ।
ਚਮਤਕਾਰ ਹੈ, ਹਾਂ।
ਹਾਂ, ਉਹ ਦਾਤੀ ਦੀ ਕਿਰਪਾ ਹੈ। ਉਹਦਾ ਮਤਲਬ ਕੀ ਹੈ ਕਿ ਆਪਾਂ ਸਤਿਕਾਰ ਕਰਦੇ ਆ, ਇੱਜ਼ਤ ਮਾਨ ਦਿੰਦੇ ਆ, ਜਿਵੇਂ ਆਪਣੇ ਆਪਣੇ ਬਜ਼ੁਰਗਾਂ ਨੂੰ ਇੱਜ਼ਤ ਮਾਨ ਦਿੰਦੇ ਆ। ਜੇ ਆ ਕੇ ਆਪਾਂ ਉਹਦੇ ਸਿਰ ਝੁਕਾਉਂਦੇ, ਆਪਣਾ ਜਾਂਦਾ ਕੁਛ ਨਹੀਂ ਹੈਗਾ। ਕੋਈ ਉਰੇ ਮੰਗ ਨਹੀਂ ਹੈਗੀ ਵੀ ਕਿਸੇ ਤੋਂ ਕੁਛ ਮੰਗਿਆ ਜਾਂਦਾ ਹੈ। ਆ ਕੇ ਉਰੇ 3 ਦਿਨ ਝਾੜਾ ਕਰਾਉਂਦੇ, ਆਪੇ ਕਿਰਪਾ ਹੋ ਜਾਂਦੀ ਹੈ। ਅਸੀਂ ਕਿਹੜਾ ਕਿਸੇ ਤੇ ਕੁਛ ਮੰਗਦੇ ਆ ਵੀ ਸਾਨੂੰ ਇਹ ਦੇ ਕੇ ਜਾ ਜਾਂ ਉਹ ਦੇ ਕੇ ਜਾ। ਇਹ ਤਾਂ ਆਪਣੀ ਸਰਧਾ ਹੈ। ਆਏਗਾ ਸੁਖੀ ਜਾਏਗਾ, ਨਹੀਂ ਆਏ ਜਾਏਗਾ ਉਸ ਦੀ ਮਰਜ਼ੀ ਹੈ। ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ। ਦੇਖੋ, ਇਹ ਮੇਲਾ ਸਾਲ ਬਾਅਦ ਹੋਰੀ ਦੇ ਬਾਅਦ ਜਿਹੜਾ ਮੰਗਲਵਾਰ ਆਉਂਦਾ, ਉਸ ਦਾ ਮੇਲਾ ਭਰਦਾ ਹੈ। ਏਕਮ 'ਚ ਕਦੀ ਇਹ ਮੇਲਾ ਨਹੀਂ ਭਰਦਾ ਹੁੰਦਾ, ਦੂਜ ਜਾਂ ਤੀਜ 'ਚ ਮੇਲਾ ਭਰਦਾ ਹੈ। ਠੀਕ ਹੈ ਜੀ। ਇਹ ਸਾਲ ਬਾਅਦ ਆਉਂਦਾ ਹੀ ਆਉਂਦਾ। ਜਿਹੜੇ ਵੀ ਦੂਰ ਦੁਰਾਡੇ ਜਿੱਥੇ ਵੀ ਗਏ ਵੇ ਆ ਲੋਕ ਆਪਣਾ ਸੁੱਖਾਂ ਪੂਰੀਆਂ ਕਰਦੇ ਆ ਉਰੇ ਆ ਕੇ, ਬੱਚਾ ਹੋਣ ਦਾ, ਕੋਈ ਵਿਆਹ ਸ਼ਾਦੀ ਦਾ, ਉਹ ਸੁੱਖਾਂ ਦਿੰਦੇ ਆ ਉਰੇ ਆ ਕੇ ਸਾਲ ਬਾਅਦ।
ਸੋ ਤੁਸੀਂ ਵੇਖ ਰਹੇ ਸੀ ਅੱਜ ਸੀਲ ਮੰਦਰ, ਜੋ ਪੰਜਾਬ ਦੇ ਵਿੱਚ ਇੱਕ ਵੱਡਾ ਮੰਦਰ ਹੈ ਮਾਤਾ ਸੀਤਲਾ ਦਾ, ਜਿਹਦੀ ਜੋ 2 ਅਪ੍ਰੈਲ ਹੈ, ਇੱਕ ਵੱਡਾ ਮੇਲਾ ਭਰਦਾ ਹੈ। ਸੋ ਇਲਾਕੇ ਦੀ ਸੰਗਤ ਦੇ ਵੱਲੋਂ ਵੱਡੇ ਪੱਧਰ ਤੇ ਇੱਥੇ ਸ਼ਮੂਲੀਅਤ ਕੀਤੀ ਜਾਂਦੀ ਹੈ। ਦੇਸ਼ ਵਿਦੇਸ਼ਾਂ ਤੋਂ ਵੀ ਇੱਥੇ ਆ ਕੇ ਸੰਗਤ ਸ਼ਮੂਲੀਅਤ ਕਰਦੀ ਹੈ, ਕਿਉਂਕਿ ਮਾਤਾ ਦੇ ਦਰਬਾਰ ਦੇ ਵਿੱਚ ਮੰਨਤਾਂ ਪੂਰੀਆਂ ਹੁੰਦੀਆਂ ਹੈ, ਰੋਗੀਆਂ ਦੇ ਰੋਗ ਠੀਕ ਹੁੰਦੇ ਹੈ, ਤਾਂ ਸਭ ਦੀ ਮੰਗਾਂ ਪੂਰੀਆਂ ਕਰਦੀ ਹੈ, ਸਭ ਦੀ ਝੋਲੀ ਭਰਦੀ ਹੈ। ਸੋ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੋ ਮਾਤਾ ਨੂੰ ਮੰਨਣ ਵਾਲੇ ਜੈ ਮਾਤਾ ਸੀਤਲਾ ਦੀ ਜ਼ਰੂਰ ਲਿਖਿਓ। ਧੰਨਵਾਦ। ਆਂਟੀ ਜੀ, ਤੁਸੀਂ ਕਈ ਸਾਲਾਂ ਤੋਂ ਇੱਥੇ?
40 ਸਾਲ ਹੋ ਗਏ ਸਾਨੂੰ।
40 ਸਾਲਾਂ ਤੋਂ?
ਹਾਂਜੀ।
ਅੱਛਾ, ਮੱਥਾ ਟੇਕਣ ਆ ਰਹੇ ਹੈ, ਸ਼ੁਰੂਆਤ ਕਿੱਦਾਂ ਹੋਈ ਹੈ?
ਸ਼ੁਰੂਆਤ ਏਦਾਂ ਹੋਈ ਸੀ, ਇੱਥੇ ਦਾ ਮਾਹੌਲ ਬੜਾ ਖਰਾਬ ਸੀ। ਅਸੀਂ ਦਿੱਲੀ ਤੋਂ ਆਏ ਸੀ, ਉੱਥੇ ਸਾਹਮਣੇ ਟਿਊਬਵੈੱਲ ਹੁੰਦਾ ਸੀ।
ਅਸੀਂ ਉੱਥੇ ਇਸ਼ਨਾਨ ਕਰਨ ਗਏ, ਸਾਨੂੰ ਪਿੰਡਾਂ ਵਾਲਿਆਂ ਨੇ ਕਹਿਤਾ ਇੱਥੋਂ ਭੱਜ ਜਾਓ। ਮੈਂ ਸੀ, ਇਹਦੇ ਪਾਪਾ ਸੀ, ਸਾਡੀ ਜਠਾਣੀ ਜੀ ਸੀ ਵੱਡੀ, ਉਹਦਾ ਕਾਕਾ ਸੀ, ਮੇਰਾ ਕਾਕਾ ਸੀ। ਅਸੀਂ ਇੱਥੇ ਮੱਥਾ ਟੇਕਣ ਆਏ ਤੇ ਉਹਨਾਂ ਨੇ ਕਿਹਾ ਇੱਥੇ ਮਾਹੌਲ ਬਹੁਤ ਖਰਾਬ ਹੈ, ਤੁਸੀਂ ਚੱਲੇ ਜਾਓ ਇੱਥੋਂ। ਫਿਰ ਅਸੀਂ ਇਸ਼ਨਾਨ ਕਰਕੇ ਮੱਥਾ ਟੇਕ ਕੇ ਅਸੀਂ ਬੈਠੇ ਹਾਂ, ਮੱਥਾ ਮੁੱਥਾ ਟੇਕ ਕੇ ਫਿਰ ਅਸੀਂ ਚਲੇ ਗਏ ਸੀ। ਬਹੁਤ ਮਾਹੌਲ ਖਰਾਬ ਸੀ ਉਦੋਂ, ਅਸੀਂ ਉਦੋਂ ਦੇ ਆ ਰਹੇ ਹਾਂ।
ਅੱਛਾ, ਤੁਸੀਂ ਉਸ ਟਾਈਮ ਮਨ ਦੇ ਵਿੱਚ ਸੱਚੇ ਮਨ ਨਾਲ ਤੁਸੀਂ ਮਾਤਾ ਨੂੰ ਧਿਆਇਆ ਹੈ ਵੀ ਸਾਨੂੰ ਸਹੀ ਸਲਾਮਤ ਇੱਥੋਂ ਭੇਜ ਦੇ।
ਹਾਂਜੀ, ਮੇਰੇ ਘਰ ਕਾਕਾ ਹੋਇਆ ਸੀ, ਮੈਂ ਉਹਦੀ ਮੰਨਤ ਮੰਗੀ ਸੀ ਕਿ ਮੇਰੀ ਮਾਂ ਜਿੱਥੇ ਵੀ ਹੋਏਗੀ ਉੱਥੇ ਮੈਂ ਮੱਥਾ ਟੇਕਣ ਜ਼ਰੂਰ ਆਵਾਂਗੀ।
ਤਾਂ ਤੁਸੀਂ
ਮੇਰਾ ਬੇਟਾ ਆਇਆ, ਮੈਂ ਮੰਨਤ ਲੈ ਕੇ ਆਈ ਸੀ, ਮਾਤਾ ਨੇ ਮੇਰੀ ਪੂਰੀ ਕੀਤੀ। ਮੇਰੀ ਸਾਰੀ ਮੰਨਤਾਂ ਪੂਰੀ ਕਰਦੀ ਹੈ। ਮੈਂ ਸੱਚੇ ਦਿਲ ਨਾਲ ਮੰਨਦੀ ਹਾਂ ਮਾਤਾ ਨੂੰ, ਮੇਰੀ ਮੰਨਤਾਂ ਪੂਰੀ ਕਰਦੀ, ਮੇਰੀ ਕੁਲ ਦੇਵੀ ਹੈਗੀ ਹੈ। ਵਿੱਚ ਅਸੀਂ ਭੁੱਲ ਗਏ ਸੀ।
ਪਹਿਲੇ ਤੁਸੀਂ
ਖਰਾਬ ਹੋ ਗਈ ਸੀ। ਸਭ ਨੇ ਜਵਾਬ ਦੇ ਦਿੱਤਾ ਸੀ ਕਿ ਨਹੀਂ ਬਚਣਗੇ। ਅਸੀਂ ਮਾਤਾ ਦਾ ਸੀਤਲਾ ਦਾ ਭਰੋਸਾ ਕੀਤਾ ਕਿ ਮਾਂ, ਜਦੋਂ ਵੀ ਆਵਾਂਗੇ ਤੇਰੇ ਦਰਬਾਰ ਮੱਥਾ ਟੇਕਣ ਆਵਾਂਗੇ, ਇਹਨਾਂ ਨੂੰ ਠੀਕ ਠਾਕ ਕਰ ਦੋ।
ਕੀ ਪ੍ਰੋਬਲਮ ਆ ਗਈ ਸੀ?
ਇਹ ਬਹੁਤ ਬਿਮਾਰ ਹੋ ਗਏ ਸੀ, ਪਤਾ ਨਹੀਂ ਚੱਲਿਆ ਸੀ ਇਹਨਾਂ ਨੂੰ ਕੀ ਹੋ ਗਿਆ ਸੀ। ਬੜਾ ਇਲਾਜ ਕਰਾਇਆ ਸੀ, ਝਾੜਾ ਫੂਕੀ, ਬਚਣ ਦੀ ਉਮੀਦ ਨਹੀਂ ਸੀ, ਸਭ ਕੁਝ ਕਰਵਾਇਆ, ਪਰ ਸਾਡੀ ਮਾਤਾ ਨੇ ਸਾਡੀ ਝੋਲੀ 'ਚ ਖੈਰ ਪਾਤੀ।
ਬੈਠਦੇ ਸੀ, ਚਾਹ ਪਾਣੀ ਸਭ ਕੁਝ ਛੱਡਤਾ ਸੀ ਉਹਨਾਂ ਨੇ, ਕਿਸੇ ਚੀਜ਼ ਨੂੰ ਹੱਥ ਨਹੀਂ ਲਗਾਉਂਦੇ ਸੀ।
ਹਾਂਜੀ।
3 ਸਾਲ ਬੈੱਡ ਤੇ ਰਹੇ ਨੇ, ਪਾਣੀ ਤੱਕ ਛੱਡਤਾ ਸੀ, ਕੋਈ ਉਮੀਦ ਨਹੀਂ ਸੀ, ਅਸੀਂ ਸਾਰੀ ਉਮੀਦ ਹਾਰ ਗਏ ਸੀ। ਸਾਰੇ ਅਸੀਂ ਹਸਪੀਟਲ ਸਭ ਜਗ੍ਹਾ ਦਿਖਾਇਆ, ਸਭ ਜਗ੍ਹਾ ਅਸੀਂ ਹਾਰ ਗਏ। ਬਸ ਸਾਡੀ ਜੋ ਮਾਤਾ ਰਾਣੀ ਹੈ, ਜੋ ਸ਼ਕਤੀ ਹੈ, ਸਭ ਕੁਝ ਹੈ, ਉਹਨਾਂ ਨੇ ਠੀਕ ਕੀਤਾ, ਉਹਨਾਂ ਦੇ ਭਰੋਸੇ ਹੀ ਅਸੀਂ ਹਾਂ ਸਭ।
ਅੱਛਾ, ਤੁਸੀਂ ਮੰਨਦੇ ਆ ਜਿੱਦਾਂ ਕਿ ਡਾਕਟਰ ਠੀਕ ਕਰਦਾ ਹੈ, ਕਹਿੰਦੇ ਦੂਸਰਾ ਜੋ ਭਗਵਾਨ ਡਾਕਟਰ ਨੂੰ ਮੰਨਿਆ ਜਾਂਦਾ ਹੈ, ਪਰ ਜਦੋਂ ਡਾਕਟਰ ਜਵਾਬ ਦੇ ਦੇਵੇ, ਹੱਥ ਖੜੇ ਕਰ ਦੇਵੇ, ਉੱਥੇ
ਹਾਂਜੀ, ਇਹ ਮਾਂ ਹੀ ਸਾਡੀ ਮਾਂ ਹੈ। ਹਾਂਜੀ, ਇਹ ਮਾਂ ਨੇ ਸਾਨੂੰ ਸਭ ਕੁਝ ਖੈਰ ਪਾਇਆ ਸਾਡੀ ਝੋਲੀ 'ਚ। ਬਹੁਤ ਸਾਡੀ ਮਦਦ ਕੀਤੀ ਮਾਂ ਨੇ, ਅਸੀਂ ਕਦੇ ਅਹਿਸਾਨ ਨਹੀਂ ਭੁੱਲ ਸਕਦੇ। ਮਾਤਾ ਨੇ ਸਾਡੇ ਨਾਲ ਬੜਾ ਇਨਸਾਫ ਕੀਤਾ। ਸਾਡੇ ਬੱਚੇ ਤੇ ਵੀ ਕਸ਼ਟ ਆਇਆ, ਵੱਡੇ ਤੇ ਵੀ, ਛੋਟੇ ਤੇ ਵੀ। ਇਹ ਮਾਤਾ ਨੇ ਮੇਰੇ ਪੋਤਰਿਆਂ ਤੇ ਵੀ ਆਇਆ। ਇਹ ਮਾਤਾ ਨੇ ਧੀਆਂ ਤੇ ਵੀ ਕਸ਼ਟ ਆਇਆ, ਸਭ ਕੁਝ ਮਾਤਾ ਨੇ ਸਾਡੀ ਝੋਲੀ ਖੈਰ ਪਾਇਆ। ਸਭ ਨੇ ਬਾਂਹ ਛੱਡ ਦਿੱਤੀ ਸੀ, ਭਰੋਸਾ ਸਭ ਨੇ ਛੱਡਤਾ ਸੀ, ਪਰ ਅਸੀਂ ਅੰਤ ਭਰੋਸਾ ਨਹੀਂ ਛੱਡਿਆ ਕਿ ਮਾਂ, ਜੋ ਤੂੰ ਕਰਨਾ, ਚੰਗਾ ਬੁਰਾ ਕਰਨਾ, ਤੂੰ ਹੀ ਕਰਨਾ ਮਾਂ, ਸਾਡੇ ਤਾਂ ਨਾ ਕੋਈ ਮਾਂ ਹੈ, ਨਾ ਪਿਓ ਹੈ, ਨਾ ਭੈਣ ਹੈ, ਨਾ ਭਰਾ ਹੈ, ਬਸ ਤੇ ਇਹੀ ਹੈ।
ਸਭ ਠੀਕ ਕੀਤਾ ਹੈ।
ਅੱਜ ਇਸ ਲਈ ਆਪਣੇ ਪੂਰੇ ਪਰਿਵਾਰ ਨਾਲ, ਆਪਣੇ ਬੱਚੇ, ਬੇਟੇ, ਪੋਤਾ ਪੋਤੀ, ਦੋਤਾ ਦੋਤੀ ਸਭ ਨੂੰ ਲੈ ਕੇ ਆਏ ਨੇ ਦਰਬਾਰ ਤੇ ਮੱਥਾ ਟਿਕਾਉਣ ਲਈ। ਛੋਟੇ ਵਾਲੇ ਦੀ ਅਸੀਂ ਚੰਡ ਤੁਰਵਾਨੀ ਸੀ, ਬਾਕੀ ਉਹਨਾਂ ਨਾਲ ਨਾਲ ਵੱਡੇ ਭਤੀਜੇ ਦੀ ਸਭ ਦੀ ਚੰਡ ਤੁਰਵਾ ਕੇ ਦਰਬਾਰ ਤੇ ਮੱਥਾ ਟੇਕਣ ਆਏ ਅਸੀਂ। ਸਭ ਦੀ ਰਾਜੀ ਖੁਸ਼ੀ, ਆਪਣਾ ਪੂਰਾ ਪਰਿਵਾਰ ਸਾਡਾ ਨਾਲ ਆਇਆ, ਭੈਣ ਭਰਾ ਸੀ, ਮੰਮੀ ਪਾਪਾ ਸਾਰੇ ਆਏ ਆ, ਸਾਰਾ ਪਰਿਵਾਰ ਸਾਡਾ ਨਾਲ ਆਇਆ। ਹਾਂਜੀ, ਅਸੀਂ ਹਰ ਸਾਲ ਹੀ ਆਉਂਦੇ, ਮਾਤਾ ਰਾਣੀ ਹਰ ਸਾਲ ਬੁਲਾਉਂਦੇ ਰਹੇ, ਅਸੀਂ ਹਰ ਸਾਲ ਹੀ ਆਉਂਦੇ ਰਵਾਂਗੇ। ਵਿੱਚ ਥੋੜਾ ਹੋ ਗਿਆ ਸੀ, ਅਸੀਂ 4 ਸਾਲ ਬਾਅਦ ਆਏ ਹਾਂ ਇਸ ਵਾਰੀ। ਇਸ ਵਾਰ 4 ਸਾਲ ਦਾ ਗੈਪ ਪੈ ਗਿਆ, ਨਹੀਂ ਤਾਂ ਅਸੀਂ ਹਰ ਸਾਲ ਪਹੁੰਚਦੇ ਸੀ ਇੱਥੇ।
ਅਗਲੇ ਮਹੀਨੇ।
ਤੇ ਕੰਮ ਰਹਿ ਗਿਆ ਹੋਵੇ ਸਾਡਾ ਕੰਮ?
ਮਾਂ ਨੇ ਸਭ ਕੰਮ ਬਣਾ ਕੇ ਦਿੱਤੇ, ਸਭ ਕੁਝ ਦਿੱਤਾ ਹੈ।
ਰੋਟੀ, ਰੁਜ਼ਗਾਰ ਸਭ
ਪੂਰੀ ਸ਼ਰਧਾ ਨਾਲ ਆਏ ਹਾਂ।
ਕਈ ਵਾਰੀ ਏਦਾਂ ਹੁੰਦਾ ਨਾ ਜਿੱਦਾਂ ਵੀ ਜੇ ਬੰਦਾ ਆ ਜਾਂਦਾ ਮੱਥਾ ਟੇਕ ਕੇ, ਪਿੱਛੇ ਕੰਮ ਕਾਰ ਰਹਿ ਜਾਂਦੇ ਆ, ਤੇ ਕਈ ਵਾਰੀ ਏਦਾਂ ਹੁੰਦਾ ਵੀ ਸਾਡਾ ਕੰਮ ਪਿਆ ਏ ਘਰੇ, ਵੀ ਇੱਥੇ ਅਸੀਂ ਜਲਦੀ ਜਲਦੀ ਮੱਥਾ ਟੇਕੀਏ।
ਸਾਡਾ ਸਾਰਾ ਧਿਆਨ ਮਾਤਾ ਤੇ ਹੈ। ਅਸੀਂ ਸਾਰਾ ਛੱਡ ਕੇ ਆਏ ਹਾਂ ਪਿੱਛੇ, ਕੋਈ ਐਸੀ ਟੈਨਸ਼ਨ ਨਹੀਂ ਹੈ ਸਾਨੂੰ। ਪੂਰੀ ਸ਼ਰਧਾ ਨਾਲ ਮੱਥਾ ਟੇਕਣ ਆਏ ਹਾਂ ਅਸੀਂ।
ਬਾਕੀ ਪਿੱਛੇ ਮਾਤਾ ਦੇਖੇਗੀ ਸਭ। ਮਾਤਾ ਹੀ ਸਭ।
ਜਦ ਸਾਨੂੰ ਉਹ ਦੇਖਦੇ ਨੇ ਤਾਂ ਪਿੱਛੇ ਵੀ ਉਹੀ ਦੇਖਣਗੇ।
ਉਹੀ ਉਹ ਧਿਆਨ ਰੱਖੇਗੀ।
ਅਸੀਂ ਮਾਤਾ ਤੇ ਡੋਰਾ ਛੱਡੀ ਆਏ।
ਹਾਂਜੀ।
ਸੋ ਤੁਸੀਂ
ਸੱਚੇ ਦਰਬਾਰ ਕੀ
ਜੈਕਾਰਾ ਮਾਈ ਸੀਤਲਾ ਮਾਤਾ ਦਾ, ਬੋਲ ਸਾਚੇ ਦਰਬਾਰ
ਕੀ ਜੈ।
ਜੈਕਾਰਾ ਮਾਂ ਸ਼ੀਤਲਾ ਦਾ, ਬੋਲ ਸਾਚੇ ਦਰਬਾਰ ਕੀ ਜੈ।